Arshdeep ਦੇ ਨਾਲ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ।
Arshdeep ਨਾਲ ਜੀ ਧੱਕਾ ਤੇ ਹੋ ਰਿਹਾ ਹੈ, ਪਰ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੇ punjab ਦਾ ਹੈ ਔਰ ਬਹੁਤ ਮਿਹਨਤੀ ਬੱਚਾ ਹੈ, ਪਰ ਵਿੱਚ ਉਹਨੂੰ ਲੈਣਾ ਚਾਹੀਦਾ ਸੀਗਾ।
ਇੰਨਾ ਐਕਸਪੀਰੀਅੰਸ ਹੋਣ ਦੇ ਬਾਵਜੂਦ ਵੀ ਇੱਕ ਟੇਬਲ ਤੇ ਸਾਈਡ ਤੇ ਬੈਠੇ ਹੋਏ,
ਬੈਠਾ, ਪਰ ਗਲਤ ਕੀਤਾ ਇਹਨਾਂ ਨੇ, ਰੋਂਗ।
ਦਿਲ ਦੁੱਖ ਰਿਹਾ ਪੰਜਾਬੀਆਂ ਦੇ ਦੇਖ ਕੇ।
ਜ਼ਿਆਦਾ, ਬਹੁਤ ਜ਼ਿਆਦਾ ਜੀ। ਪੰਜਾਬੀ ਹੈ, punjab ਦੇ ਨੂੰ ਸਾਡਾ ਪੁੱਤਰ ਹੈ, ਪਰ ਦਿਲ ਤਾਂ ਦੁਖਦਾ ਹੀ ਹੈ ਜੀ, ਇਹਨਾਂ ਤਾਂ ਕਹਿ ਸਕਦੇ ਆ।
ਪਹਿਲਾਂ
ਅਸੀਂ ਤੇ ਇਹੀ ਰਿਕੁਐਸਟ ਕਰ ਸਕਦੇ ਆ ਜੀ ਕਿ ਵਿੱਚ Arshdeep ਨੂੰ ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ।
ਬਿਲਕੁਲ 100% ਆਉਣਾ ਚਾਹੀਦਾ। ਓਕੇ।
ਉਹਨਾਂ ਦੀ ਥਾਂ ਤੇ ਰਾਣਾ ਜੀ ਨੂੰ ਮੌਕਾ ਮਿਲਿਆ।
ਰਾਣਾ ਜੀ ਵੀ ਠੀਕ ਨੇ, ਪਰ ਜਿੱਥੇ Arshdeep Arshdeep ਹੀ ਹੈ ਜੀ, punjab ਦਾ ਪੁੱਤਰ ਹੈ।
Arshdeep ਨੂੰ ਮੌਕਾ ਨਾ ਮਿਲਣ ਦੇ ਕਾਰਨ ਪੰਜਾਬੀ ਕਿੰਨੇ ਕੁ ਖਫਾ ਨੇ?
ਬਿਲਕੁਲ ਹੈਗੇ ਜੀ, ਉਹ ਤਾਂ ਦੇਖੋ ਨੈਚੁਰਲ ਹੈ, ਕਿਉਂਕਿ ਪੰਜਾਬੀਆਂ ਨੂੰ ਕੀ, ਚਲੋ ਸਾਰਿਆਂ ਨੂੰ ਹੁੰਦਾ ਵਾ ਕਿ ਆਪਾਂ ਇਹ ਨਹੀਂ ਵੀ ਚਲੋ ਕਿ ਪਾਰਟੀਕੂਲਰ punjab ਦੀ ਗੱਲ ਨਹੀਂ ਕਰ ਸਕਦੇ, ਇਹ ਸਭ ਨੂੰ ਹੈ ਕਿ ਮਤਲਬ ਕਹਿੰਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਚਲੋ ਅਗਲੀ ਵਾਰ ਸੇ ਨੈਕਸਟ ਟਾਈਮ ਸੀ ਇਹੀ ਕਹਿ ਸਕਦੇ।
ਹਰਸ਼ਿਤ ਰਾਣਾ ਨੂੰ ਮੌਕਾ ਮਿਲਣਾ ਤੁਹਾਡੇ ਹਿਸਾਬ ਨਾਲ ਸਹੀ ਹੈ?
ਹਾਂਜੀ, ਸਹੀ ਹੈ ਜੀ, ਸਹੀ ਹੈ।
ਸਹੀ ਹੈ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, Arshdeep ਬਹੁਤ ਵਧੀਆ, ਪਿੱਛੇ ਉਹਨਾਂ ਨੇ ਮਤਲਬ ਕਿ ਸੈਂਕੜਾ ਵੀ ਬਣਾਇਆ ਤੇ ਬਹੁਤ ਚੰਗਾ ਰਿਕਾਰਡ ਕਾਇਮ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਪਿਆ। ਕੀ ਲੱਗਦਾ ਹੈ ਕਿ ਇਸ ਮੈਚ ਦੇ ਵਿੱਚ ਉਹਨਾਂ ਨੂੰ ਮੌਕਾ ਮਿਲੇਗਾ?
ਅਸੀਂ ਜ਼ਰੂਰ ਚਾਹਾਂਗੇ, ਕਿਉਂਕਿ ਸਾਡੇ punjab ਦਾ ਖਿਡਾਰੀ ਆ Arshdeep, punjab ਤੋਂ ਹੀ ਗਿਆ ਵਾ, ਉਹਨੂੰ ਮੌਕਾ ਮਿਲਣਾ ਚਾਹੀਦਾ ਸੀ। ਬਟ ਜਿਹੜੀ ਸਾਡੇ bharat ਦੀ ਟੀਮ ਆ, ਉਹਨਾਂ ਦੀ ਵੀ ਕੋਈ ਆਪਣੀਆਂ ਟੀਮ ਦੀਆਂ ਅੰਦਰਲੀਆਂ ਗੱਲਾਂ ਨੇ, ਉਹਨਾਂ ਨੇ ਪੂਰਾ ਸੋਚ ਸਮਝ ਕੁਛ ਫੈਸਲਾ ਲਿੱਤਾ ਵਾ। ਚਲੋ ਇਸ ਵਾਰੀ ਨਹੀਂ, ਆਪਾਂ ਚਾਹਾਂਗੇ ਨੈਕਸਟ ਉਹਨੂੰ ਹਰ ਮੈਚ 'ਚ ਮੌਕਾ ਦਿੱਤਾ ਜਾਣਾ ਚਾਹੀਦਾ ਵਾ। ਪਰ ਚਲੋ ਜੇ ਇਸ ਵਾਰੀ ਮੌਕਾ ਨਹੀਂ ਦਿੱਤਾ ਤੇ ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਪੂਰੀ ਟੀਮ ਨੂੰ ਕਿ ਉਹ ਵਧੀਆ ਖੇਡਣ ਤੇ ਜਿਹੜੀ ਉਹਨਾਂ ਕੋਲ ਗਲਤੀਆਂ ਰਹਿ ਗਈਆਂ, ਉਹ ਸੁਧਾਰਨ ਉਸ ਗਲਤੀਆਂ ਨੂੰ।
ਅੱਛਾ, Arshdeep ਦੀ ਥਾਂ ਤੇ ਹਰਸ਼ਿਤ ਰਾਣਾ ਨੂੰ ਮਤਲਬ ਕਿ ਮੌਕਾ ਮਿਲਿਆ, ਕੀ ਲੱਗਦਾ ਨਹੀਂ ਅਭੀ Arshdeep ਦੇ ਨਾਲ ਧੱਕਾ ਹੋ ਗਿਆ?
ਨਹੀਂ, ਧੱਕਾ ਤਾਂ ਨਹੀਂ ਮੈਂ ਕਹਿ ਸਕਦਾ। ਇਹ ਟੀਮ ਦੀ ਸਾਰੀ ਆਪਣੀ ਇੱਕ ਮੈਨੇਜਮੈਂਟ ਆ, ਉਹਨਾਂ ਨੇ ਆਪਣੀ ਮੈਨੇਜਮੈਂਟ ਦੇ ਨਾਲ ਦੇਖਣਾ ਵਾ ਸਾਰਾ। ਬਾਕੀ ਜਿਹੜਾ ਅਰੋੜਾ ਜੀ ਨੂੰ ਮੌਕਾ ਦਿੱਤਾ ਵਾ, ਉਮੀਦ ਆ ਅਰੋੜਾ ਜੀ ਆਪਣੀ ਜਿਹੜੀ ਉਹਨਾਂ ਦਾ ਤਜਰਬਾ ਵਾ ਖੇਡਣ ਦਾ, ਉਸ ਤਜਰਬੇ ਦੇ ਅਕੋਰਡਿੰਗ ਵਧੀਆ ਖੇਡਣਗੇ ਤੇ ਜਿਹਦੇ ਨਾਲ ਉਹ ਗਲਤੀਆਂ ਨੂੰ ਕਵਰ ਅਪ ਕਰਨਗੇ।
ਜੀ ਸਰ, ਕੀ ਲੱਗਦਾ ਤੁਹਾਨੂੰ, ਧੱਕਾ ਤਾਂ ਨਹੀਂ ਕਿਤੇ Arshdeep ਦੇ ਨਾਲ?
ਧੱਕਾ ਹੀ ਹੋ ਰਿਹਾ ਮੈਡਮ, ਧੱਕਾ ਹੀ।
ਕਿਉਂ ਧੱਕਾ ਕਿਉਂ ਲੱਗ ਰਿਹਾ?
ਜਿਵੇਂ ਅੱਛਾ ਖਿਲਾੜੀ ਹੈ, ਬੜਾ ਵਧੀਆ ਖੇਡਦਾ ਹੈ, ਇਹਦੇ ਕਰਕੇ ਉਹਨੂੰ ਧੱਕਾ ਦੇ ਰਹੇ ਨੇ। ਜੇ ਵੀ ਨਾ ਵੀ ਆਪਣਾ ਟੀਮ ਤਾਂ ਨਾ ਨਾ ਚੜ੍ਹਨਾ ਕੋਸ਼ਿਸ਼ ਨਹੀਂ ਚੜ੍ਹ ਰਹੇ ਉੱਪਰ। ਅਸੀਂ ਕਹਿੰਦੇ ਹਾਂ ਵੀ ਸਾਡੀ india ਦਾ ਟੀਮ ਉੱਚਾ ਨਾਮ ਹੋਣਾ ਚਾਹੀਦਾ। ਬਹੁਤ ਵਧੀਆ ਟੀਮ ਹੈਗਾ, ਮੁੰਡਾ ਬਹੁਤ ਵਧੀਆ ਖੇਡ ਕੇ ਗਿਆ, ਐਸੀ ਗੱਲ ਨਹੀਂ ਹੈਗੀ। ਉਹਨਾਂ ਨੂੰ ਚਾਹੀਦਾ ਸੀ ਮੌਕਾ ਦੇਣਾ। ਅਸੀਂ ਤੇ ਇਹਨਾਂ ਨੂੰ ਕਵਾਂਗੇ ਜੇ ਟੀਮ ਦੇ ਖਿਲਾੜੀਆਂ ਨੂੰ ਵੀ, ਉਹਨੂੰ ਵੀ ਮੌਕਾ ਦੇਣਾ ਚਾਹੀਦਾ ਸੀ।
Arshdeep ਦੇ ਨਾਲ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ।
Arshdeep ਨਾਲ ਜੀ ਧੱਕਾ ਤੇ ਹੋ ਰਿਹਾ ਹੈ, ਪਰ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੇ punjab ਦਾ ਹੈ ਔਰ ਬਹੁਤ ਮਿਹਨਤੀ ਬੱਚਾ ਹੈ, ਪਰ ਵਿੱਚ ਉਹਨੂੰ ਲੈਣਾ ਚਾਹੀਦਾ ਸੀਗਾ।
ਇੰਨਾ ਐਕਸਪੀਰੀਅੰਸ ਹੋਣ ਦੇ ਬਾਵਜੂਦ ਵੀ ਇੱਕ ਟੇਬਲ ਤੇ ਸਾਈਡ ਤੇ ਬੈਠੇ
ਬੈਠਾ, ਪਰ ਗਲਤ ਕੀਤਾ ਇਹਨਾਂ ਨੇ, ਰੋਂਗ।
ਦਿਲ ਦੁੱਖ ਰਿਹਾ ਪੰਜਾਬੀਆਂ ਦੇ ਦੇਖ ਕੇ।
ਜ਼ਿਆਦਾ, ਬਹੁਤ ਜ਼ਿਆਦਾ ਜੀ। ਪੰਜਾਬੀ ਹੈ, punjab ਦੇ ਨੂੰ ਸਾਡਾ ਪੁੱਤਰ ਹੈ, ਪਰ ਦਿਲ ਤਾਂ ਦੁਖਦਾ ਹੀ ਹੈ ਜੀ, ਇਹਨਾਂ ਤਾਂ ਕਹਿ ਸਕਦੇ ਆ।
ਪਹਿਲਾਂ।